ਜਿਉਂਦਾ ਰਹਿ ਜਰਗ ਵਾਲਿਆ, ਪੂਰੀ ਦੁਨੀਆ ਤੈਨੂੰ ਦੇਖਦੀ ਆ। ਸਾਰਾ ਪੰਜਾਬ ਭੱਜਣ ਲਾ ਦਿੱਤਾ ਯਾਰਾ, ਔਰ ਪੰਜਾਬ ਨੂੰ ਮੋਟੀਵੇਟ ਕੀਤਾ ਤੈਂ। ਔਰ ਜਿਨ੍ਹਾਂ ਨੇ ਵੀ, ਇੱਕ ਗੱਲ ਹੋਰ ਹੈ, ਜਿਨ੍ਹਾਂ ਨੇ ਵੀ ਪੰਜਾਬ ਬਾਰੇ ਚੰਗਾ ਸੋਚਣ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਵਿਰੋਧੀ ਉਹਦੇ ਮਗਰ ਪਏ ਨੇ। ਆਪਣੇ ਆਪ ਨੂੰ ਬਚਾ ਕੇ ਰੱਖੀਂ। ਔਰ ਪੂਰਾ ਪੰਜਾਬ ਭੱਜਣ ਲਾਤਾ ਮਿੱਤਰਾ। ਜਿਉਂਦਾ ਵਸਦਾ ਰਹਿ, ਤਰੱਕੀਆਂ ਮਾਣੇ। ਬਸ ਇਹੀ ਆਸ ਸੀ ਤੇਰੇ ਤੋਂ ਵੀ ਆਉਣ ਵਾਲੀ ਜਨਰੇਸ਼ਨ ਨੂੰ ਕੋਈ ਚੰਗਾ ਖਿਡਾਰੀ ਮਿਲੇ ਤੇ ਮਲੇਰਕੋਟਲੇ ਏਰੀਏ ਦੇ ਵਿੱਚ ਤੂੰ ਬਹੁਤ ਵਧੀਆ ਸੂਰਮਾ ਪੈਦਾ ਹੋਇਆ।